ਉਹ ਉਹ
ਪੰਗਾ ਇਹਨੇ ਤਿੰਨਾਂ ਦਾ ਲੈ ਲਿਆ।
ਹੂੰ ਹੈ
ਵੀ ਤਿੰਨਾਂ ਦਾ ਲੈ ਲਿਆ ਵੀ ਤਿੰਨਾਂ ਦੇ ਵੀਜ਼ੇ
ਤਿੰਨਾਂ ਦਾ ਪੰਗਾ। ਵੀ ਇੱਕ ਅੱਧਾ ਹੀ ਮੈਂ ਕਹਿੰਦਾ ਸੀ ਮੇਰਾ ਹੀ ਲਵਾ ਲਓ ਜਾਂ ਆਪਦਾ ਲਾ ਲਓ, ਮੈਂ ਇੱਕ ਜਣਾ ਤੇ ਤੁਹਾਡੇ ਕੋਲ ਰਹੂਗਾ ਹੀ।
ਹੂੰ
ਪਾਪਾ ਗੱਲ
ਆ ਗੱਲ ਢਿੱਲਾ ਵਿਚਾਰ ਕਰਦਾ ਤੁਸੀਂ ਨਹੀਂ ਕਰਦੇ ਪਹਿਲਾਂ ਤੋਂ ਹੀ।
ਨਹੀਂ ਵਿਚਾਰ ਤੇ ਅਸੀਂ ਪਾਪਾ ਕਰਦੇ ਆ ਪਰ ਗੱਲ ਮੀਨ ਇਹ ਆ ਵੀ ਚੱਲ ਇੱਥੇ ਕੁਛ ਬਣਦਾ ਜੁੜਦਾ ਨਹੀਂ। ਜਿੱਦਾਂ ਹੁਣ ਚੱਲ ਅਸੀਂ ਵੀ ਕੰਮ ਕਰਦੇ ਕੰਮ ਕਰਦੇ ਤੁਹਾਨੂੰ ਵੀ ਪਤਾ ਹੀ ਆ ਕਿੰਨਾ ਕੁ ਕੀ ਬਣਦਾ ਇੱਥੇ।
ਹੂੰ
ਅੱਛਾ ਹੁਣ ਬਣਾ ਲਓ
ਵੀ ਚੱਲ ਇੱਕ ਅੱਧਾ ਬੰਦਾ ਬਾਹਰ ਅੰਦਰ ਚੱਲ ਜਾਂਦਾ ਤੇ ਚੱਲ ਚਾਰ ਪੈਸੇ ਤੇ ਜੁੜ ਜਾਂਦੇ ਘਰ ਬਾਹਰ ਬਣ ਜਾਂਦੇ ਇੱਥੇ ਤਾਂ ਕੋਈ ਬਣਦਾ ਹੀ ਨਹੀਂ ਹੈਗਾ
ਬੀਬੀ ਦੀ ਖੁਸ਼ ਹੀ ਨਹੀਂ ਕਿ ਬੀਬੀ ਦੇ ਮੂੰਹ ਤੇ ਦੇਖੋ ਉਦਾਂ ਹੀ। ਵੀ ਜਾਣਾ ਆ ਲੈ ਲੈ
ਨਹੀਂ ਖੁਸ਼ ਆ ਅਸੀਂ ਪਰ ਦੱਸ ਤੇ ਦਿਆ ਕਰੋ ਪਹਿਲਾਂ
ਬੰਦਾ ਖੁਸ਼ ਹੋਵੇ ਵੀ ਟੱਬਰ ਦਾ ਵੀਜ਼ਾ ਲੱਗਾ ਕਿਤੇ ਬੀਜੇ ਲੱਗਣੇ ਪਾਪਾ ਕਿਤੇ ਖੇਲ ਪਈ ਆ।
ਫਿਰ ਪਈ ਆ ਸਹੀ ਗੱਲ ਆ।
ਨਹੀਂ ਉਹ ਤਾਂ ਨਹੀਂ ਖੇਡ ਪਈ ਇਹ ਉਹ ਗੱਲ ਤਾਂ ਹੈਗੀ ਆ
ਬਾਪ ਹੂੰ
ਪਾਪਾ ਦੇਖ ਲਾ ਮੈਨੂੰ
ਸਾਡੇ ਰੱਖਣ
ਮੈਂ
ਕਹੀ ਜਾਂਦਾ ਮੈਂ
ਜੋਗੀ
ਇਸੇ ਕਰਕੇ ਦੱਸ ਸੀਗਾ ਵੀ ਹੁਣ ਤੁਹਾਨੂੰ ਦੋ ਨੂੰ ਛੱਡ ਕੇ ਕਿੱਦਾਂ ਜਾਵਾਂਗੇ।
ਹੂੰ
ਪੰਗਾ ਇਹਨੇ ਤਿੰਨਾਂ ਦਾ ਲੈ ਲਿਆ।
ਲੈ ਉਹ ਉਹ
ਹੂੰ
ਜੱਸੀ ਆਈ
ਪਾਪਾ ਬੀਬੀ ਸਾਡਾ ਵੀਜ਼ਾ ਲੱਗ ਗਿਆ ਕੈਨੇਡਾ ਦਾ ਤਿੰਨਾਂ ਜਣਿਆਂ ਦਾ।
ਚੱਲ ਬਹੁਤ ਸੋਹਣਾ ਚੱਲ ਬਹੁਤ ਸੋਹਣਾ।
ਸੱਚੀ?
ਹੂੰ
ਤਿੰਨਾਂ ਜਣਿਆਂ ਦਾ ਲੱਗ ਗਿਆ ਪਾਪੇ।
ਬਹੁਤ ਵਧੀਆ ਹੋਇਆ ਬਹੁਤ ਵਧੀਆ ਹੋਇਆ
ਸੱਚੀ ਤਿੰਨ ਜਣਿਆਂ ਦਾ।
ਬਹੁਤ ਵਧੀਆ
ਚੱਲ ਬਹੁਤ
ਸੱਚੀ ਕਹਿੰਦੇ ਆ ਬਲੌਗ ਨਹੀਂ ਕਹਿੰਦੇ ਸੱਚੀ ਕਹਿੰਦੇ ਆ।
ਹੂੰ
ਉਹ ਫੇਰ ਤਾਂ ਵਧਾਈਆ ਕਿੱਥੇ ਦਾ ਲੱਗਾ?
ਹੈ? ਕੈਨੇਡਾ ਦਾ ਕੈਨੇਡਾ ਦਾ।
ਕਿੱਥੇ ਅੱਛਾ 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 ਠੀਕ ਹੈ।
10 ਸਾਲ ਜੀ ਅੱਜ ਦਾ ਬਲੌਗ ਬਹੁਤ ਹੀ ਹੋਣ ਜਾ ਰਿਹਾ ਵਧੀਆ। ਤੇ ਮੈਂ ਬਲੌਗ ਸ਼ੁਰੂ ਕਰ ਲਿਆ।
ਹਾਂ ਹਾਂ।
ਮੈਂ ਤਾਂ ਉਹ ਵਾਲੀ ਗੱਲ ਦਾ।
ਉਹ ਰਹਿਣ ਦੇ ਸ਼ਾਇਦ ਪਰ ਐਵੇਂ ਉਹਨਾਂ ਨੇ ਹੋਰ ਤਰ੍ਹਾਂ ਕਰਨਾ ਹੋਵੇ ਰਹਿਣ ਦੇ ਦੱਸਣ।
ਹੈ? ਕਾਹਦਾ?
ਰਹਿਣ ਦੇ ਐਵੇਂ ਫਿਰ ਉਹਨਾਂ ਹੋਰ ਤਰ੍ਹਾਂ ਹੋਣਾ ਤੇ ਲੱਗ ਗਈ ਹੈ ਦੱਸਣ।
ਲੱਗ ਗਏ ਜੇ ਕਿਉਂ ਦੱਸਣਾ ਹੈ ਸਾਰੇ ਪਿੰਡ ਦੇ ਬਲੌਗ ਦੇਖਣਾ ਸਾਰੇ ਪਿੰਡ ਨੂੰ ਪਤਾ ਚੱਲਣਾ ਤਾਂ।
ਹਾਂ ਆਹਾ ਉਹ ਰਹਿਣ ਦੇ ਤੂੰ ਹੱਲੇ
ਜੇ ਮੈਂ ਪਾਪੇ ਨੂੰ ਦੱਸਤਾ ਪਾਪੇ ਨੇ ਤਾਂ ਉਦਾਂ ਹੀ ਹੋਰ ਤਰ੍ਹਾਂ ਹੋ ਜਾਣਾ।
ਹਨਾ ਦਿਲ ਥੋੜਾ ਦਿਲ ਥੋੜਾ ਉਹਨਾਂ ਦਾ
ਦੱਸ ਦਵਾਂ ਤਾਂ ਬਲੌਗ 'ਚ ਗੱਲ ਸੱਚੀ ਬਣਾਉਣਾ ਮੈਂ ਬਲੌਗ ਉਦਾਂ ਹੀ ਨਹੀਂ ਕਦੇ ਕਰਦਾ ਹੈਗਾ ਜਾਣ ਕੇ ਮੰਮੀ ਕਰੀ ਜਾਂਦੀ ਸੱਚੀ ਬਣਾਉਣਾ ਮੈਂ ਬਲੌਗ ਪਹਿਲਾਂ ਕਹਿੰਦੀ ਨਾ ਬਣਾਈ।
ਦਿਲ ਥੋੜਾ ਉਹਨਾਂ ਦਾ
ਸੱਚੀ ਬਣਦਾ ਇਹ ਪਾਉਣਾ ਆ।
ਹੁਣ ਤਾਂ ਤੂੰ ਦੱਸਣਾ ਲੈ ਮੈਨੂੰ ਫੋਨ ਫੜਾ ਦੇ ਤੇਰੀ ਦੱਸ ਦੇਖਦੀ ਪਾਪੇ ਉਹਨਾਂ ਦਾ ਰਿਐਕਸ਼ਨ ਕੀ ਹੈ
ਚੱਲ ਮੈਂ ਪੁੱਛ ਕਰਨਾ ਉਹ ਨਹੀਂ ਨਹੀਂ ਮੈਂ ਪੁੱਛ ਕਰਨਾ ਆ ਲੈ ਫੜ ਆ ਲੈ ਮੰਮੀ ਫੋਨ ਫੜੀ।
ਇਹ ਐਕਚੁਅਲੀ ਕਈ ਸਾਲ ਹੋ ਗਏ ਜੱਸੀ ਆਈ
ਪਾਪਾ ਬੀਬੀ ਸਾਡਾ ਵੀਜ਼ਾ ਲੱਗ ਗਿਆ ਕੈਨੇਡਾ ਦਾ ਤਿੰਨਾਂ ਜਣਿਆਂ ਦਾ।
ਚੱਲ ਬਹੁਤ ਸੋਹਣਾ ਚੱਲ ਬਹੁਤ ਸੋਹਣਾ।
ਸੱਚੀ?
ਹੂੰ
ਤਿੰਨਾਂ ਜਣਿਆਂ ਦਾ ਲੱਗ ਗਿਆ ਪਾਪੇ।
ਬਹੁਤ ਵਧੀਆ ਹੋਇਆ ਬਹੁਤ ਵਧੀਆ ਹੋਇਆ
ਸੱਚੀ ਤਿੰਨ ਜਣਿਆਂ ਦਾ।
ਬਹੁਤ ਵਧੀਆ
ਚੱਲ ਬਹੁਤ
ਸੱਚੀ ਕਹਿੰਦੇ ਆ ਬਲੌਗ ਨਹੀਂ ਕਹਿੰਦੇ ਸੱਚੀ ਕਹਿੰਦੇ ਆ।
ਹੂੰ
ਉਹ ਫੇਰ ਤਾਂ ਵਧਾਈਆ ਕਿੱਥੇ ਦਾ ਲੱਗਾ?
ਹੈ? ਕੈਨੇਡਾ ਦਾ ਕੈਨੇਡਾ ਦਾ।
ਕਿੱਥੇ ਅੱਛਾ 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 ਠੀਕ ਹੈ।
10 ਸਾਲ ਦਾ ਲੱਗ ਗਿਆ।
ਮੈਂ ਕਿਹਾ ਉਹ ਅਮਰੀਕਾ ਦਾ ਨਾ ਲਵਾ ਲਿਓ।
ਨਹੀਂ ਲੈ।
ਲੋਕੀ
ਪਾਪਾ ਹਜੇ ਵੀ ਮਜ਼ਾਕ ਹੀ ਸਮਝੀ ਜਾਂਦਾ ਲੈ।
ਮੰਨਣਾ ਹੀ ਨਹੀਂ
ਹੈਂ
ਸੱਚੀ ਲੱਗਾ
ਮਜ਼ਾਕ ਸਮਝੀ ਜਾਂਦਾ।
ਸੱਚੀ?
ਹੂੰ।
ਹੂੰ
ਕਦੋਂ ਦੇ ਪੇਪਰ ਲਾਏ ਸੀ ਹੁਣ ਨਿਕਲੇ ਜਾ ਕੇ।
ਉਹ ਸੱਚੀ ਲੱਗਾ
ਸੱਚੀ
ਪੁੱਛ ਲਾ
ਭਿੰਦਾ ਤਾਂ ਕਹਿੰਦਾ ਦੱਸਣਾ ਹੀ ਨਹੀਂਗਾ ਤੇ ਹੱਲੇ।
ਲਾਏ ਤੇ ਸੀਗੇ ਹੁਣ ਪਤਾ ਨਹੀਂ ਸੱਚੀ ਨਿਕਲਣਾ।
ਤੇ ਤੈਨੂੰ ਨਹੀਂ ਪਤਾ ਕੀ ਕਰਦਾ ਭਿੰਦਾ ਉਦਾਂ?
ਉਹ
ਸੱਚੀ ਆ।
ਤੈਨੂੰ ਨਹੀਂ ਪਤਾ
ਪਤਾ ਤਾਂ ਹੈਗਾ ਮੈਨੂੰ।
ਹੂੰ
ਮੈਂ ਕਿਹਾ ਤੁਸੀਂ ਕੋ ਕਰੋ ਨਾ ਮਨ ਦੇ ਵਿੱਚ ਨਾ
ਹੂੰ
ਰਹਿ ਲੂੰਗੇ ਹੁਣ ਸਾਡੇ ਤੋਂ ਬਗੈਰ?
ਹੂੰ
ਹੂੰ
ਲੈ ਲੱਗ ਗਿਆ ਸੱਚੀ ਲੱਗ ਗਿਆ ਭਰਾਵਾ।
ਹਾਂ ਉਹ
ਹੂੰ
ਸੱਚੀ ਹੂੰ।
ਕਿੱਦੇ ਅਸੀਂ ਤਾਂ ਤੇਰੇ ਨਾਲ ਹੀ ਚੱਲੇ ਹਾਂ।
ਉਹ ਸੱਚੀ ਲੱਗ ਗਿਆ ਭਰਾਵਾ ਬੀਬੀ ਦਾ ਮੂੰਹ ਦੇਖੋ ਬੀਬੀ ਦਾ ਮੂੰਹ ਸੱਚੀ ਲੱਗ ਗਿਆ ਆ ਬੀਬੀ ਦਾ ਮੂੰਹ ਦੇਖੋ।
ਅਸੀਂ ਕਿ ਅਸੀਂ ਕਿ ਅਸੀਂ ਕਿ
ਚੱਲ ਹੈਰੀ ਦਾ ਬਣ ਜੂ ਕੁਛ ਹੋਰ ਕੀ ਇੱਥੇ ਇੱਥੇ ਵੀ ਕਿਹੜਾ ਕੁਛ ਬਣਦਾ ਹਨਾ ਮੰਮੀ?
ਸੱਚੀ ਲੱਗ ਗਿਆ ਬੀਬੀ।
ਹੂੰ
ਉਹ ਬਹੁਤ ਸੋਹਣਾ ਹੋਇਆ ਉਹ ਬਹੁਤ ਵਧੀਆ ਹੋਇਆ।
ਸੱਚੀ ਲੱਗ ਗਿਆ ਸੱਚੀ? ਲੈ ਉਹ ਹਜੇ ਵੀ ਨਹੀਂ ਮੰਨਦੇ ਹੈਗੇ ਹਜੇ ਵੀ ਸੱਚੀ
ਤਾਈਓ ਲੇਟ ਆਏ ਅਸੀਂ ਅੱਜ ਗਏ ਸੀ।
ਹੂੰ
ਹੂੰ ਸ਼ਹਿਰ ਨੂੰ।
ਲੱਗ ਗਿਆ ਵੀਜ਼ਾ।
ਬੀਬੀ ਦੇਖੀ ਕਰਦੇ
ਹੁੰਦਾ ਵੀ ਸੈੱਟ ਹੋ ਜੂ ਜਰਾ।
ਹੁਣ ਕੀ ਕਰੀਏ?
ਬੀਬੀ ਇਹ ਕਰੀ ਜਾਂਦੀ ਹੂੰ ਹੂੰ।
ਉਹਨੇ ਤਾਂ ਦੋਨੇ ਕਿੱਥੇ ਰਹੋਗੇ ਪਾਪਾ?
ਹੈ?
ਦੋਨੇ ਹੁਣ ਤੁਸੀਂ ਕਿੱਥੇ ਰਹੋਗੇ?
ਨਹੀਂ ਇੱਥੇ ਘਰ 'ਚ ਹੀ ਰਹਿਣਾ ਹੋਰ ਕਿੱਥੇ ਰਹਿਣਾ?
ਐ ਮੰਮੀ ਹੁਣ ਫੇ ਕਿੱਦਾਂ ਰਹੋ
ਪਾਪਾ ਤਾਂ ਹੋਰ ਤਰ੍ਹਾਂ ਹੋ ਗਿਆ ਕੀ ਹੋਇਆ?
ਨਹੀਂ ਮੈਂ ਤਾਂ ਨਹੀਂ ਉਤਰਨਾ
ਹੋ ਗਿਆ।
ਅਸੀਂ ਰਹਿ ਹੀ ਨਹੀਂ ਸਕਦੇ ਤੁਹਾਡੇ ਤੋਂ ਬਗੈਰ
ਕਿਉਂ ਮਾਣਾ
ਹੈਂ
ਅਸੀਂ ਰਹਿ ਹੀ ਨਹੀਂ ਸਕਦੇ ਹੈ?
ਛੱਡ ਜਾਣੀ ਤੁਹਾਨੂੰ। ਮਾਣਾ ਛੱਡਦੇ ਨਹੀਂ ਤੁਹਾਨੂੰ।
ਮਾਨੋ ਮੂਣੋ ਨਹੀਂ ਅਸੀਂ ਰੱਖਣੀ।
ਆਹ, ਮਾਣਾ ਮੂਣਾ ਦੀ ਬੀਬੀ ਕਹਿੰਦੀ ਰੱਖੜੀ ਕੌਣ?
ਲੈ ਵੇ ਮੁੱਕਰ ਗਈ ਉਹ। ਬੇਬੋ ਮੁੱਕਰ ਗਈ ਕਹਿੰਦੀ ਨਹੀਂ ਰਹਿ ਸਕਦੇ
ਉਹ ਸੱਚੀ ਲੱਗ ਗਿਆ ਭਰਾਵਾ
ਚੱਲ ਮੰਮੀ ਹੁਣ ਤੂੰ ਇੰਗਲੈਂਡ ਘੁੰਮੇ ਅਸੀਂ ਵੀ ਕੈਨੇਡਾ ਘੁੰਮੇ ਆਈਏ ਕ।
ਹੂੰ ਹੂੰ।
ਹੈ?
ਇੱਥੇ ਕੌਣ ਸਾਡੇ ਕੋਲ ਕੌਣ
ਲੈ ਉਹ ਲੈ ਭਰਾਵਾ ਦੇ ਲੈ ਸਾਡੇ ਘਰੇ ਏਦਾਂ ਮਹਿਸੂਸ ਹੋ ਜਾਂਦੀ ਕੋਈ ਖੁਸ਼ੀ ਵਾਲੀ ਗੱਲ ਤੇ ਇਹਦਾ ਮਹਿਸੂਸ ਨਹੀਂ ਕਰਨ
ਲੈ ਤਾਂ ਮੰਮੀ ਕੀ ਕਰਦੀ ਹੈ? ਲੈ ਲੋ ਹੈਰੀ ਤੋਂ ਸੁਣ ਲੈ।
ਮਾਈ ਤੇ ਲੱਗਾ ਪਤਾ ਕਿੰਨੇ ਚਿਰ
ਦਿੰਦੇ
ਹੋਰ ਕੀ
ਦੇ ਫਸੇ ਫਿਰਦੇ ਹੂੰ
ਹੂੰ
ਸੱਚੀ ਲੱਗ ਗਿਆ ਮੰਨਦੀ ਨੀ ਬੀਬੀ ਯਾਰ।
ਹੋਰ ਕੀ ਘੱਟੋ ਘੱਟ ਨਹੀਂ ਸਾਲ ਹੋ ਗਿਆ।
ਹੂੰ ਚੱਲ ਬਹੁਤ
ਬੀਬੀ ਇਹਨੂੰ ਉਹ ਦਿਖਾ ਲਿਆ ਕੇ ਜਿੱਥੇ ਲੱਗਾ ਆ ਫੋਟੋ ਸੱਚ ਫੋਨ 'ਚ ਆ ਕੋਈ ਦਿਖਾ ਦੇ ਇਹਨੂੰ।
ਦਿਖਾ ਤਾ
ਉਹ ਫੋਨ 'ਚ ਫੋਟੋ ਬੁਲਾ
ਦਿਖਾਉਣੀ ਆ ਰੁਕ ਜਾ ਉਹ ਦੂਸਰੇ
ਪਾਸਪੋਰਟ ਦਿਖਾ
ਦੇ
ਫੋਨ 'ਚ ਆ।
ਦਿਓ
ਨਹੀਂ ਪ- ਉਹ ਦੁਕਾਨੇ ਪਏ ਪਿੰਦੇ।
ਪਾਸਪੋਰਟ ਦਿਖਾ ਦੇ
ਮੇਰੇ ਵਾਲਾ ਤਾਂ ਉੱਪਰ ਪਿਆ ਹੈ।
ਉਹ ਤਾਂ ਲੈ ਆਉਣਾ ਸੀ
ਨਹੀਂ ਨਹੀਂ ਉਹ ਦੁਕਾਨੇ ਪਿਆ ਆ।
ਹੂੰ
ਜਿਹੜਾ ਪਾਪਾ ਵਾਲਾ ਵੀ ਇਹ ਤੇ ਮੈਂ ਲੈ ਕੇ ਨਹੀਂ ਆਇਆ ਉਹ
ਹੂੰ ਉਹ ਫਿਰ ਮੈਂ ਤੁਹਾਡੇ ਤਿੰਨਾਂ ਦੇ ਮੇਰੇ ਦੁਕਾਨੇ ਪਏ ਆ ਆਪਣੇ ਤਿੰਨਾਂ ਦੇ। ਉੱਥੇ ਪਏ ਆ ਅਲਮਾਰੀ ਦੇ ਵਿੱਚ।
ਲੈ ਵੀ ਬੜੇ ਚਿਰਾਂ ਤੋਂ ਬਾਅਦ ਲਾਇਆ ਸੀ ਤੇ ਮਸੀਂ ਲੱਗਾ ਬਾਬੇ ਦੀ ਕਿਰਪਾ ਹੋ ਗਈ।
ਹੋਰ
ਤੇ ਹੁਣ ਜਾਵਾਂਗੇ ਕੈਨੇਡਾ।
ਚੱਲ ਦੱਸ ਬੀਬੀ ਕਿਹੜਾ 버ਗਰ 버ਗਰ ਕਿਹੜਾ ਖਾਣਾ ਫੇ
ਪਰ ਮੰਮੀ ਅਸੀਂ ਤੈਨੂੰ ਛੇਤੀ ਮਗਰੋਂ ਛੇਤੀ ਸੱਦ ਲੈਣਾ।
ਮੈਂ ਕਿੱਥੇ ਜਾਣ ਵਾਲੀ ਹਾਂ?
ਕਿਉਂ
ਨਾ ਤਾਂ।
ਤੂੰ ਰੋਟੀ ਭਾਪੇ ਨੂੰ ਤਾਂ ਸਾਂਭ ਲੂੰਗੀ ਮਗਰੋਂ।
버ਗਰ ਕਿਹੜਾ ਖਾਣਾ ਬੀਬੀ ਮੈਂ ਲੈ ਆਵਾਂ
ਨਹੀਂ ਭਾਪੇ ਨੂੰ ਕਿੱਥੇ ਸਾਂਭ ਹੋਣਾ ਮੇਰੇ ਤੋਂ।
ਹਾਂ।
ਮੈਂ ਤਾਂ ਆਪਣਾ ਆਪ ਮਸੀ ਲਈ ਫਿਰਦੀ।
ਆਪੇ ਟੋਪੀ ਲੈ ਲਾ ਮੜੀ
ਇਹ ਹੁਣ ਕਿੱਦਾਂ ਹੋਊ
ਮੈਂ ਉਹ ਇਹ ਦੱਸ ਦਿਆ ਕਰੋ ਨਾ ਪਹਿਲਾਂ ਲੈ ਲੂ
ਆਹ ਦੇਖੀ ਉਹ ਸੱਚੀ ਲੱਗ ਗਿਆ ਭਰਾਵਾ।
ਹਾਂ
ਆਹ ਕੀ ਚੱਕੀ ਫਿਰਦਾ। ਹਾਂ ਓਏ ਮੰਨਦੇ ਨਹੀਂ ਯਾਰ ਤੁਸੀਂ ਸੱਚੀ ਲੱਗ ਗਿਆ।
ਚੱਲ ਬਹੁਤ ਸੋਹਣਾ ਵਧੀਆ ਹੋ ਗਿਆ।
ਚੱਲ ਹੁਣ ਕੀ ਖਾਣਾ ਕੀ 버ਗਰ ਕੀ ਖਾਣਾ ਵਧਾਈਆਂ ਨਹੀਂ
ਮੰਮੀ ਨੇ ਵਧਾਈਆਂ ਨਹੀਂ ਦਿੱਤੀਆਂ ਦੇਖ ਲੈ ਇੱਕ ਵਾਰੀ ਨਹੀਂ
ਬਹੁਤ ਵਧੀਆ
ਦਿੱਤੀਆਂ ਆਹੋ ਇੱਕ ਵਾਰੀ ਨਹੀਂ ਕਿਹਾ
ਮੰਮੀ ਨੇ ਵਧਾਈਆਂ ਦਿੱਤੀਆਂ ਵੀ ਹਨਾ
ਚੱਲ ਬਹੁਤ ਸੋਹਣਾ
ਵੀ ਵਧਾਈਆਂ ਹੋ ਗਿਆ ਆਹੋ ਇਹ ਵੀ ਗੱਲ ਆ
ਵੀ ਚੱਲ ਬਣ ਗਿਆ ਮੇਰੇ ਨਿਆਣਿਆਂ ਦਾ ਹਨਾ।
ਚੱਲ ਵਧੀਆ
ਹੂੰ
ਮੈਂ ਤਾਂ ਬਥੇਰਾ ਜ਼ੋਰ ਲਾਇਆ ਬਈ ਬਹੁਤ ਵਧੀਆ ਬਹੁਤ ਵਧੀਆ ਹੋ ਗਿਆ ਸੋਹਣਾ ਹੋ ਗਿਆ ਹੁਣ ਤੁਸੀਂ ਨਹੀਂ ਮੰਨਦੇ
ਉਹ ਗੱਲ ਚਿੰਤਾ ਤੇ ਇਹ ਹੁਣ ਤਾਂ ਤੁਹਾਡਾ ਕਿੱਦਾਂ ਹੋਊ ਮਗਰੋਂ
ਜਾਂ ਫਿਰ ਉਹ ਬਨਵਾਲੀਪੁਰ ਵਾਲੇ ਮੰਮੀ ਡੈਡੀ ਫਿਰ ਇੱਥੇ ਛੱਡ ਜਾਣਗੇ ਚਾਰੇ ਜਣੇ ਰਹੀ ਜਾਣਗੇ ਆਪੇ।
ਆਹੋ ਇਹ ਵੀ ਗੱਲ ਆ।
ਜਾਂ ਅਸੀਂ ਉੱਥੇ ਚੱਲ ਜਾਂਗੇ ਜਾਂ ਉਹ ਇੱਥੇ ਆ ਜਾਣਗੇ
ਆਹੋ ਜਾਂ ਉੱਥੇ ਚੱਲ ਜਾਓ ਤੁਸੀਂ ਉੱਥੇ ਚੱਲ ਜਾਓ ਜਾਂ ਉਹ ਇੱਥੇ ਆ ਜਾਣਗੇ ਫਿਰ ਇਦਾਂ ਹੀ ਹੋਣੀ ਪੈਂਦੇ।
ਹੂੰ
ਮੇਰਾ ਤਾਂ ਆਪਦਾ ਨੀ ਜੀ ਲੱਗਣਾ ਇਹਨਾਂ ਤੋਂ ਬਗੈਰ।
ਫੋਨ ਤੂੰ
ਆਹ ਸੀ ਜਾਂਦੀ ਹਜੇ ਵੀ।
ਦੁਕਾਨ ਦਕੂਨ ਲਓ ਸਾਰੇ ਸਿਸਟਮ ਬੜਾ ਕਰਨਾ ਪੈਣਾ ਹੁਣ।
ਹੂੰ
ਫੋਨ ਰੋਜ਼ ਕਰਦਿਆ ਕਰੀ ਤੂੰ ਆਪੇ ਜੀ ਲੱਗ ਜਾਊਗਾ।
ਫੋਨ ਤਾਂ ਕਰ ਲਿਆ ਕਰਾਂਗੇ
ਉਹ ਗੱਲ ਤੇ ਇਹ ਆ ਵੀ ਇਹ ਤੈਨੂੰ ਸਾਂਭ ਵੀ ਲਊਗੀ ਤੇ ਚਾਹ ਜਾਂ ਫਿਰ ਕਿਸੇ ਨੂੰ ਛੱਡਣਾ ਪਊ।
ਛੱਡਣਾ ਪਊਗਾ।
ਹੂੰ ਹੈਂ?
ਮੈਂ ਕਿੱਥੇ ਸਾਂਭ ਹੋਣਾ ਆ। ਲੱਕ ਹੀ ਬਹੁਤ ਆ, ਉਹਦਾ ਬਿਮਾਰੀ ਤੇ ਕੋਈ ਨਹੀਂ ਨਿਕਲੀ।
ਹੂੰ।
ਲੱਕ ਨੇ ਲਹੂ ਪੀਤਾ ਆ ਜਿੱਦਾਂ ਫੋੜਾ ਹੁੰਦਾ ਪਿੱਛੇ।
ਹੁਣ ਅਸੀਂ ਦੱਸ ਤੰਗ ਆਇਆ ਤੇ ਹੁਣ ਬੀਬੀ ਦਾ ਮੂੰਹ ਮੂੰਹ ਵਾਲਾ ਹੋ ਗਿਆ।
ਤੇਰੀ ਦੇਖਾ ਬੀਬੀ ਦਾ Reation ਪਾਪਾ ਦਵਾਈ ਗੱਲਾਂ ਕਰਦੇ
ਵਾਲਾ ਵਾਲਾ ਬੀਬੀ ਨੂੰ ਵਾਲਾ ਹੀ ਕਰਨ ਲੱਗ ਪਿਆ।
ਉਹ ਤਾਂ ਗਾਲਾਂ ਕੱਢਦੇ ਨੇ ਇੱਕ ਦੂਜੇ ਆਪਾਂ ਨੂੰ। ਦੇਖੋ ਹੋ ਗਈ ਨਹੀਂ।
ਹੌਲੀ ਹੌਲੀ ਦੇਖ ਕੀ ਕਰਦੇ ਅੰਦਰ
ਓ ਮਾਈ ਗੋਡ
ਦੇਖੋ ਕਹਿੰਦੇ ਵੀਜ਼ਾ ਲੱਗ ਗਿਆ।
ਲੈ ਵੀਜ਼ਾ ਲੱਗ ਗਿਆ।
ਵੀਜ਼ਾ ਲੱਗ ਗਿਆ? ਤੇ ਸਾਨੂੰ ਕਿਹੜਾ ਪੁੱਛ ਕੇ ਲਵਾਉਂਦੇ ਆ ਇਹ?
ਆਹੋ। ਉਹੀ ਤਾਂ ਗੱਲ ਵਾ।
ਉਹ ਹੀ।
ਇਹ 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 ਹੈਗੀ ਆ ਚਲਾਕੀ ਬਾਣੀ ਮੰਨੂ ਦੀ ਮੰਨੂ ਨੂੰ ਇਹ ਹੋਈਗਾ ਬਾਹਲਾ ਚੰਗਾ
ਆਹੋ ਮੰਮੀ ਨੇ ਚਲਾਕੀ ਮਾਰੀ ਆ।
ਮੈਨੂੰ ਪਹਿਲਾਂ ਦੱਸਦੇ ਨਹੀਂ ਕੋਈ।
ਆਹੋ
ਮੰਮੀ ਨੇ ਚਲਾਕੀ ਮਾਰੀ। ਇਹ ਪ੍ਰੈਂਕ ਆ ਪ੍ਰੈਂਕ ਪ੍ਰੈਂਕ ਆ ਇਹ ਦੇਖਿਓ ਕੀ ਕਰਦੇ ਆ ਪਾਪੇ ਦੇ ਲੈ ਦਾਦੇ ਨੇਗੇ ਇਹ।
ਆ ਤਾਂ ਮੇਰੇ ਸਿਰ ਕੱਢਤਾ ਵਾ
ਹੂੰ
ਪਵਾ ਕਿਤੇ ਪੈਸੇ ਉਦਾਂ ਹੀ ਸੱਚ ਪਿਆ।
ਉਹੀ ਤੇ ਗੱਲ ਵਾ ਤੂੰ ਕਿਹੜਾ ਦੱਸਿਆ ਆ? ਤੂੰ ਵੀ
ਤੇ ਮੈਂ ਮੈਨੂੰ ਉਹਨਾਂ ਨੇ ਕਿਹਾ ਨਹੀਂ ਦੱਸਣਾ।
ਮੈਂ- ਤੂੰ ਵੀ ਸਾਡੇ ਨਾਲ ਫਿਰ ਬੋਲਣਾ ਚਾਹੁੰਦੇ
ਅਸੀਂ ਚੱਲ ਜਾਣਾ ਅਗਲੇ ਮਹੀਨੇ।
ਨਹੀਂ ਤੂੰ ਸਾਨੂੰ ਦੱਸਿਆ ਕਰੋ ਪਹਿਲਾਂ ਮਗਰੋਂ ਸਾਨੂੰ ਦੱਸ ਦੇ ਵੀ ਲਵਾ ਕੇ
ਤਾਂ ਤੇਰੀ ਬਹੁਤ ਵਧੀਆ ਆ
ਅਗਲੇ ਮਹੀਨੇ ਚੱਲ ਜਾਣਾ ਅਸੀਂ।
ਆਹੋ।
ਨਾ ਤੇਰੇ ਤੇ ਜਾਣਾ ਹੀ ਆ ਹੁਣ ਪਹਿਲਾਂ ਦੱਸ ਤਾਂ ਦਿੰਦੇ।
ਉਹ ਬਸ ਮਾਰੀ ਜਾਂਦੀ ਤੂੰ, ਮਾਰੀ ਜਾਂਦੀ ਲੈ।
ਤੇ ਪਹਿਲਾਂ ਨਹੀਂ ਦੱਸਦਾ ਹੁੰਦਾ ਪਹਿਲਾਂ ਨਹੀਂ ਦੱਸਦਾ ਹੁੰਦਾ ਹੈ ਹੈ ਮੋਰੇ ਮਗਰੋਂ ਦੱਸਣਾ ਆਹੋ।
ਉਹ ਜਾ ਭਰਾਵਾ। ਹੁਣ ਮੈਂ ਥੋੜੀ ਦੱਸਣਾ ਯਾਰ ਪਾਪਾ ਨੇ ਕਿਹਾ ਤਾਂ ਨਹੀਂ ਦੱਸਣਾ।
ਆਹੋ ਦੱਸਣਾ ਨਹੀਂ ਕਿਉਂ ਨਹੀਂ
ਪਾਪਾ ਤੁਸੀਂ ਕਿਹਾ ਸੀ ਨਹੀਂ ਦੱਸਣਾ।
ਉਹ ਗੱਲ ਸੁਣ ਲਾ ਉਹ ਸਾਰੀਆਂ ਗੱਲਾਂ ਦੀ ਪ- ਵਿੱਚੋਂ ਅੱਗੇ ਚੋਰੀ ਚੋਰੀ ਦੱਸ ਵੀ ਦਿੰਦਾ ਹੁੰਦਾ ਸੀ।
ਨਾ ਹੁਣ ਨਹੀਂ ਮੈਂ ਦੱਸਦਾ।
ਅੱਛਾ ਹੁਣ ਤੂੰ ਵੱਡਾ ਹੋ ਗਿਆ ਥੋੜਾ ਜਿਹਾ।
ਲੈ ਵੱਡਾ ਕੀ ਤੁਹਾਡਾ ਜੀ ਪਹਿਲਾਂ ਤੁਸੀਂ ਬੋਲਿਆ ਨਹੀਂ ਹੁਣ ਤੁਸੀਂ ਬੋਲਣ ਲੱਗ ਪਏ।
ਹੂੰ
ਹੁਣ ਕੀ ਪਤਾ ਤੇ ਕਿੱਦਾਂ ਰਵਾਂਗੇ ਕਿ- ਕਿਹੜਾ ਚੱਕੂ
ਇਹ ਰਹਿਣਾ
ਉਹ ਪਹਿਲਾਂ ਹੁਣੇ ਵੀਡੀਓ 'ਚ ਪਾਪਾ ਕਹਿੰਦਾ ਮੈਂ ਰਹਿ ਲੈਣਾ ਆਪੇ ਹੀ।
ਠੱਗੂ ਸਾਨੂੰ
ਉਹ ਹੁਣ ਵੀ ਵੀਡੀਓ ਬਣਦੀ ਆ।
ਅਰੇ ਉਹ ਮੈਂ ਕੇ ਖਰੇ ਮਖੌਲ ਕਰਦੇ ਹੋਣੇ ਆ।
ਉਹ ਹੁਣ ਵੀ ਵੀਡੀਓ ਬਣਦੀ ਆ ਦੇ ਕੈਮਰਾ।
ਆਓ ਬਣਦਾ ਆ ਪਰ ਹੁਣ ਤਾਂ ਬਣਦਾ ਆ। ਪਰ ਗੱਲ ਤਾਂ ਗੱਲ ਚੰਗੀ ਨਹੀਂ ਕੀਤੀ ਕਿ ਪਹਿਲਾਂ ਦੱਸਿਆ
ਉਹ ਚੰਗੀ ਗੱਲ ਆ। ਚੰਗੀ ਨਹੀਂ ਕੀਤੀ ਸਾਡਾ ਬੀਆ ਲੱਗ ਗਿਆ ਪਾਪਾ ਕਹਿੰਦੇ ਕਹਿੰਦੇ ਚੰਗੀ ਨਹੀਂ ਕੀਤੀ।
ਆ ਤੂੰ ਦੱਸਿਆ ਤਾਂ ਕਰ ਉਹਨਾਂ ਰੱਖਦਾ ਰਹਿੰਦਾ ਆ।
ਓਏ ਹਜੇ ਵੀ ਯਾਰ ਇਹਨਾਂ ਨੂੰ ਖੁਸ਼ੀ ਹੈ ਨਹੀਂ ਸਾਡਾ ਵੀਜ਼ਾ ਲੱਗ ਗਿਆ ਆ।
ਉਹ ਕੋਈ ਨਹੀਂ ਹੁਣ ਮੰਮੀ ਦੇਖ ਮੇਰੀ ਗੱਲ ਸੁਣ ਹੁਣ ਗਾਂ ਚ ਗਾਂ ਵੀ ਫਿਊਚਰ ਬਣਾਉਣਾ ਕਿ ਨਹੀਂ ਹੁਣ ਇਹਦਾ ਮੁੰਡੇ ਦਾ?
ਚੱਲ
ਅਸੀਂ ਤੇ ਜੇ ਆਪਾਂ ਤਾਂ ਜਿਹੜੀ ਜ਼ਿੰਦਗੀ ਕੱਢ ਲਈ ਕੱਢ ਲਈ ਹੁਣ ਇੱਥੇ
ਉਹੀ ਗੱਲ ਆ।
ਆਹੋ
ਉਹੀ
ਕੀ ਬਣਦਾ?
ਜਾਂ ਚੱਲ ਇਹਦਾ ਹੀ ਬਣ ਜਵੇ।
ਆ।
ਉਹੀ ਤਾਂ ਗੱਲ ਹੈ, ਇਹਦੀ ਜ਼ਿੰਦਗੀ ਬਣ ਜਾਵੇ ਅਸੀਂ ਤਾਂ ਚੱਲ ਜਾਣਾ।
ਉਹ ਫਿਰ ਤੁਸੀਂ ਏਦਾਂ ਵੀ ਇੱਕ ਦੋ ਤਿੰਨ ਵੀ ਇੱਕ ਜਣਾ ਸਾਡੇ ਕੋਲ ਰਹੋ।
ਉਹ ਲੈ ਇਹਨਾਂ ਨੂੰ ਖੁਸ਼ੀ ਹੈ ਨਹੀਂ ਵੀ ਅਸੀਂ ਜਾਣਾ ਆ।
ਹਨਾ ਦੇਖ ਲਾ ਹੈਰੀ।
ਆਹੋ।
ਲੈ
ਬੰਦਾ ਖੁਸ਼ ਹੋਵੇ ਵੀ ਟੱਬਰ ਦਾ ਵੀਜ਼ਾ ਲੱਗਾ ਕਿਤੇ ਵੀਜ਼ੇ ਲੱਗਣੇ ਪਾਪਾ ਕਿਤੇ ਖੇਲ ਪਈ ਆ।
ਫਿਰ ਪਈ ਆ ਸਹੀ ਗੱਲ ਆ।
ਨਹੀਂ ਉਹ ਤਾਂ ਨਹੀਂ ਖੇਡ ਪਈ।
ਬਾਬ ਹੂੰ
ਇਹ ਗੱਲ ਤਾਂ ਹੈਗੀ ਆ ਸਾਡੇ ਰੱਖਣ ਦੀ
ਪਾਪਾ ਦੇਖ ਲਾ ਮੈਨੂੰ ਕਹੀ ਜਾਂਦਾ ਮੈਂ
ਮੈਂ ਇਸੇ ਕਰਕੇ ਦੱਸ ਸੀਗਾ ਵੀ ਹੁਣ ਤੁਹਾਨੂੰ ਦੋ ਨੂੰ ਛੱਡ ਕੇ ਕਿੱਦਾਂ ਜਾਵਾਂਗੇ।
ਵੀ ਲੈ ਉਹ ਉਹ
ਪੰਗਾ ਇਹਨੇ ਤਿੰਨਾਂ ਦਾ ਲੈ ਲਿਆ।
ਹੂੰ। ਹੈ?
ਵੀ ਤਿੰਨਾਂ ਦਾ ਲੈ ਲਿਆ ਵੀ ਤਿੰਨਾਂ ਦੇ ਵੀਜ਼ੇ
ਤਿੰਨਾਂ ਦਾ ਪੰਗਾ ਵੀ ਇੱਕ ਅੱਧਾ ਹੀ ਮੈਂ ਕਹਿੰਦਾ ਸੀ ਮੇਰਾ ਹੀ ਲਵਾ ਲਓ ਜਾਂ ਆਪਦਾ ਲਾ ਲਓ ਮੈਂ ਇੱਕ ਜਣਾ ਤੇ ਤੁਹਾਡੇ ਕੋਲ ਰਹੂਗਾ ਹੀ।
ਹੂੰ
ਪਾਪਾ ਗੱਲ
ਆ ਗੱਲ ਢਿੱਲਾ ਵਿਚਾਰ ਕਰਦਾ ਤੁਸੀਂ ਨਹੀਂ ਕਰਦੇ ਪਹਿਲਾਂ ਤੋਂ ਹੀ।
ਨਹੀਂ ਵਿਚਾਰ ਤੇ ਅਸੀਂ ਪਾਪਾ ਕਰਦੇ ਆ ਪਰ ਗੱਲ ਮੇਨ ਇਹ ਆ ਵੀ ਚੱਲ ਇੱਥੇ ਕੁਛ ਬਣਦਾ ਜੁੜਦਾ ਨਹੀਂ। ਜਿੱਦਾਂ ਹੁਣ ਚੱਲ ਅਸੀਂ ਵੀ ਕੰਮ ਕਰਦੇ ਕੰਮ ਕਰਦੇ ਤੁਹਾਨੂੰ ਵੀ ਪਤਾ ਹੀ ਆ ਕਿੰਨਾ ਕੁ ਕੀ ਬਣਦਾ ਇੱਥੇ।
ਹੂੰ
ਅੱਛਾ ਹੁਣ ਬਣਾ ਲਓ
ਵੀ ਚੱਲ ਇੱਕ ਅੱਧਾ ਬੰਦਾ ਬਾਹਰ ਅੰਦਰ ਚੱਲ ਜਾਂਦਾ ਤੇ ਚੱਲ ਚਾਰ ਪੈਸੇ ਤੇ ਜੁੜ ਜਾਂਦੇ ਘਰ ਬਾਹਰ ਬਣ ਜਾਂਦੇ ਇੱਥੇ ਤਾਂ ਕੋਈ ਬਣਦਾ ਹੀ ਨਹੀਂ ਹੈਗਾ
ਬੀਬੀ ਦੀ ਖੁਸ਼ ਹੀ ਨਹੀਂ ਕਿ ਬੀਬੀ ਦੇ ਮੂੰਹ ਤੇ ਦੇਖੋ ਉਦਾਂ ਹੀ। ਵੀ ਜਾਣਾ ਆ ਲੈ
ਨਹੀਂ ਖੁਸ਼ ਆ ਅਸੀਂ ਪਰ ਦੱਸ ਤੇ ਦਿਆ ਕਰੋ ਪਹਿਲਾਂ
ਆਹ ਤਾਂ ਦੱਸ ਤਾਂ।
ਦੱਸ ਦਿੱਤਾ ਪਹਿਲਾਂ ਅਸੀਂ ਕਿਹੜਾ ਕੱਲ੍ਹ ਨੂੰ ਚੱਲੇ ਆ।
ਵੀਜ਼ਾ ਲੱਗਾ ਦੱਸ ਤਾਂ ਤੈਨੂੰ
ਹੁਣ ਵੀਜ਼ਾ ਲੱਗੇ ਤੇ ਦੱਸਿਆ ਤੇ ਅਸੀਂ ਪਹਿਲਾਂ ਤਾਂ
ਪਾਪਾ ਇਦਾਂ ਹੀ ਦੱਸ ਹੁੰਦਾ ਸਰਪ੍ਰਾਈਜ਼ ਦਿੱਤਾ ਸੀ ਤੇ ਤੁਹਾਨੂੰ।
ਵਾਹ ਏਦਾਂ ਹੀ ਕਰਦੇ ਆ
ਉਹਨੂੰ ਵੀ ਪਤਾ ਸਰਪ੍ਰਾਈਜ਼ ਭਾਪੇ ਨੂੰ ਕੀ ਹੁੰਦਾ। ਹੂੰ
ਸਰਪ੍ਰਾਈਜ਼ ਮਤਲਬ ਇੱਕ ਸਰਪ੍ਰਾਈਜ਼ ਕੀ ਹੁੰਦਾ ਸਰਪ੍ਰਾਈਜ਼ ਪੰਜਾਬੀ ਚ ਕੀ ਕਹਿੰਦੇ ਸਰਪ੍ਰਾਈਜ਼ ਨੂੰ?
ਤੋਹਫਾ ਦਿੱਤਾ ਇੱਕ।
ਹਾਂ ਹਾਂ। ਕੀ ਕਹਿੰਦੇ?
ਟਿਕਟ ਕਦੋਂ ਦੀ ਕਰਾਉਣੀ ਆ?
ਟਿਕਟ ਕਰਾ ਹੀ ਲੈਣੀ ਹੁਣ ਭਿੰਦੇ ਨੂੰ ਪਤਾ ਕਦੋਂ ਕਰਾਉਣੀ ਆ।
ਨਹੀਂ ਸਾਨੂੰ ਤਾਂ
ਅਗਲੇ
ਅਗਲੇ ਮਹੀਨੇ ਤੇ ਕਰਾਵਾਂਗੇ ਪਹਿਲੇ ਹਫਤੇ।
ਸਾਨੂੰ ਸਾਡੇ ਕੋਲ ਕਿਹੜਾ ਛੱਡ ਕੇ ਜਾਣਾ ਕਿਹਨੂੰ ਛੱਡ ਕੇ?
ਉਹ ਫਿਰ ਮੰਮੀ ਹੁਣੀ ਰਹਿਣਗੇ ਮਨਵਾਲੀਪੁਰ ਗਏ ਉਹਨਾਂ ਨੂੰ ਵੀ ਦੱਸਣਾ ਹਲੇ ਤਾਂ
ਮੰਗੀਪੁਰ ਰਹਿਣਗੇ ਤਾਂ ਸਾਡਾ ਜੀ ਨਹੀਂ ਲੱਗਣਾ ਤੁਹਾਡੇ ਤੋਂ ਬਗੈਰ।
ਉਹ ਮੈਂ ਮੁੜਿਆ ਆਉਣਾ ਥੋੜੇ ਚਿਰ ਤਾਈਂ।
ਇਹਨੇ ਮੁੜਿਆ ਆਉਣਾ
ਹੈਂ? ਤੂੰ ਚੱਲ
ਹਾਂ।
ਮੈਂ ਤਾਂ ਹੈਰੀ ਰਵਾਂਗੇ ਇਹ ਮੁੜ ਆਊਗਾ ਛੇਤੀ ਜੇ ਮੁੜਨਾ ਵੀ ਹੋਇਆ ਤਾਂ ਹੈ ਨਹੀਂ ਉਹ ਰਹਿਣਗੇ ਹੀ ਉਹ ਤਾਂ ਓਦਾਂ।
ਬਰਮਾਲੀਪੁਰ ਵਾਲੇ ਰਹਿ ਤੇ ਪੈਣਗੇ ਸਾਡੇ ਕੋਲ। ਕੀ ਪਤਾ ਉਹਨਾਂ ਦਾ।
ਆ ਵੀ ਵੀਡੀਓ ਬਣਾਉਣ ਲੱਗ ਪੈਂਦਾ ਹੈ।
ਲੈ।
ਦੱਸਦਾ ਹੈ ਨਹੀਂਗਾ ਵੀ ਜਰਾ ਦਿਆ ਸਾਡਾ ਇਹਨੇ ਦੱਸਣਾ ਹੈ ਨਹੀਂਗਾ ਕਿਸੇ ਗੱਲ ਨੂੰ।
ਉਹ ਲੈ
ਹਾਂ।
ਤਾਂ ਹੁਣ ਦੱਸ ਹੀ ਦਿੱਤਾ
ਉਹ ਏਦਾਂ ਹੀ ਕਰ
ਬੰਦਾ ਦੱਸ ਹੀ ਦਵੇ ਸਾਨੂੰ।
ਆ
ਇਹ ਠੋਕਦੇ ਚਲਾਕ ਬਹੁਤ ਬਣਿਆ
ਹੁਣ ਵੀਜ਼ੇ ਲੱਗੇ ਤੇ ਸਾਨੂੰ ਦੱਸਿਆ।
ਚਲਾਕ ਕਾਹਦਾ ਬਣਿਆ?
ਜਦੋਂ ਐ ਟਿਕਟ ਕਰਾ ਲਈ ਫੇਰ ਦੱਸਿਆ।
ਨਹੀਂ ਹਲੇ ਕਰਾਉਣੀ ਆ ਟਿਕਟ ਤੇ ਤੁਹਾਨੂੰ ਦੱਸ ਕੇ
ਆਹ
ਹਜੇ ਕਰਾਉਣੀ ਆ ਅਗਲੇ ਮਹੀਨੇ।
ਕਰਾਵਾਂਗੇ ਹਲੇ ਕੱਪੜਾ ਲੀੜਾ ਖਰੀਦਣਾ ਆ ਫੇਰ ਜਿੱਥੇ ਜਾਣਾ ਆ ਸਾਰਾ ਕੁਝ ਕਰਾਂਗੇ ਤੇ ਦੱਸਾਂਗੇ ਤੁਹਾਨੂੰ ਸਾਰਾ ਕੁਝ
ਮੇਰਾ ਤਾਂ ਉੱਥੇ ਜਾ ਕੇ ਜੀ ਨਹੀਂ ਲੱਗਣਾ ਦੇਖ ਤੇ ਕਿੱਦਾਂ ਹੁੰਦੀ।
ਬਰਮਾਲੀਪੁਰ ਵਾਲੇ ਰਹਿ ਤਾਂ ਸਕਦੇ ਆ ਪਰ ਜਿਹੜਾ ਤੇਰਾ ਪਾਪਾ ਉਹ ਪੀਣ ਤੋਂ ਬਿਨਾਂ ਨਹੀਂ ਰਹਿਣਾ ਤਾਂ ਅਸੀਂ ਇੱਥੇ ਪੀਣ ਨਹੀਂ ਦੇਣੀ।
ਚੱਲ ਕੋਈ ਨਹੀਂ ਉਹ ਏਦਾਂ ਕਰਾਂਗੇ ਡੈਡੀ ਉਹਨੂੰ ਹਨਾ ਜਦੋਂ ਪੀਣੀ ਹੋਇਆ ਕਰੂਗਾ ਉਦੋਂ ਬਨਵਾਲੀ ਪਹੁੰਚ ਕਰੂਗਾ
ਹਾਂ
ਹੁਣ ਬੀਬੀ ਖੁਸ਼ ਹੋਈ ਮਾੜਾ ਜਿਹਾ ਬੀਜੇ ਲੱਗੇ ਤੇ।
ਹਾਂ ਹੋਰ ਕੀ
ਉਹ ਤਾਂ ਅੱਜ ਵੀ ਆਏ ਸੀ ਇੱਥੇ।
ਹੁਣ ਬੀਬੀ ਖੁਸ਼ ਹੋਈ ਮਾੜਾ ਜਿਹਾ।
ਖੁਸ਼ ਹੀ ਆ ਅਸੀਂ ਖੁਸ਼ ਹੀ ਆ। ਕਿਤੇ ਤੂੰ ਗੱਲਾਂ ਬਣਾਉਂਦਾ ਰਹਿਣਾ ਹੈ ਖੁਸ਼ ਆ ਬੀਬੀ ਖੁਸ਼ ਆ।
ਲੈ
ਗੱਲਾਂ ਹੀ ਬਹੁਤ ਬਣਾਉਣਾ ਤੂੰ।
ਨਹੀਂ ਪਾਪਾ ਚਲੋ ਫਿਰ ਵਧੀਆ ਹੋਇਆ ਕਿ ਨਹੀਂ ਦੱਸੋ।
ਵਧੀਆ ਹੋ
ਨਹੀਂ ਹੋਇਆ ਤਾਂ ਵਧੀਆ ਪਰ ਸਾਡਾ ਹੀ ਥੋੜਾ ਜਿਹਾ ਆ, ਉਹ ਤਾਂ ਤੁਹਾਡਾ ਤਾਂ ਵਧੀਆ ਹੋਇਆ ਤਾਂ ਚੰਗਾ ਆ। ਕਮਾਈ ਕਰੋਗੇ ਪੈਸਾ ਕਮਾਓਗੇ। ਸਾਨੂੰ ਵੀ ਹੈ?
ਜੀ ਲੱਗ ਜੂ ਤੁਹਾਡਾ? ਜੀ ਲੱਗ ਜੂ।
ਜੀ ਤੇ ਲੱਗ ਹੀ ਜਾਊਗਾ ਮੈਂ ਕੱਲਾ ਵੀ ਫਿਰਦਾ ਰਿਹਾ ਆ ਜਿਹੜਾ ਮੈਂ ਉੱਠਦਾ ਫਿਰਦਾ ਨਹੀਂ ਆਹ ਹੀ ਧੋਖਾ ਜੇ ਮੈਂ ਤੁਰਿਆ ਬਿਨਾਂ ਫੇਰ ਕਿਹੜੀ ਗੱਲ ਸੀਗੀ?
ਉਹ ਭਰਾਵਾ ਉਦਾਂ ਹੀ ਕਰਦੇ ਆ।
ਹਾਂ
ਪ੍ਰੈਂਕ ਕਰਦੇ ਆ ਉਦਾਂ ਹੀ। ਉਦਾਂ ਹੀ ਕਰਦੇ ਆ।
ਹੂੰ।
ਉਦਾਂ ਹੀ ਕਰਦੇ ਆ ਸਾਨੂੰ ਪਕਾਉਂਦੇ ਆ
ਸੱਚ ਆਹੋ ਉਦਾਂ ਹੀ ਆਹੋ ਉਦਾਂ ਹੀ ਕਰਦੇ ਆ।
ਹੱਦ ਹੋਈ ਸਾਡੇ ਆਈ ਹੋਈ
ਤੂੰ ਤੂੰ ਭਗਾਉਣਾ ਜ਼ਿਆਦਾ।
ਉਹ ਲੈ ਤੂੰ ਕੀ ਪਕਾਉਣਾ ਹੈਗਾ? ਲੈ ਪਕਾਉਣਾ ਲੈ।
ਤੂੰ ਜ਼ਿਆਦਾ ਭਗਾਉਣਾ ਸਾਨੂੰ ਹੈ
ਆ
ਹੁਣੇ ਹੀ ਦੱਸਤਾ ਤੂੰ ਐ
ਤੂੰ
ਵੇਖ ਗਈ ਹੁਣ।
ਪਾਪੇ ਹੁਣ ਮੇਰੇ ਦੁਆਲੇ ਹੋ ਗਏ
ਭਗਾਉਣਾ ਤੂੰ ਸਾਨੂੰ
ਉਹਨਾਂ ਨੂੰ ਨੀਂਦ ਨਹੀਂ ਆਉਣੀ ਸਾਰੀ ਰਾਤ।
ਹਾਏ ਸਹੀ ਗੱਲ ਹੈ ਨੀਂਦ ਨਹੀਂ ਸੀ ਆਉਣੀ ਸੱਚੀ ਗੱਲ ਆ।
ਕਿਤੇ ਅੱਜ ਅਸੀਂ ਵੀ ਜਵਾਨ ਹੁੰਦੇ ਨਾ ਮੈਨੂੰ ਤੇ ਫਿਰ ਵੀਜ਼ਾ ਤੁਹਾਡਾ ਲੱਗ ਵੀ ਜਾਂਦਾ ਤਾਂ ਅਸੀਂ ਘਰ ਸਾਰਾ ਸਾਂਭ ਲੈਣਾ ਸੀ।
ਹੂੰ
ਅੱਗੇ ਤੇਰਾ ਪਾਪਾ ਡੈ- ਡੈਡੀ ਜਾਂਦਾ ਹੀ ਰਿਹਾ।
ਨਹੀਂ ਇਹ ਤਾਂ ਹੈ ਨਹੀਂ ਹੱਲੇ ਏਦਾਂ ਤਾਂ ਨਹੀਂ ਛੱਡ ਕੇ ਜਾਂਦੇ ਤੁਹਾਨੂੰ ਕਿਤੇ ਵੀ ਹੱਲੇ ਤਾਂ ਇੱਥੇ ਹੀ ਆ।
ਆ ਮੈਂ ਕੱਲੀ ਕੱਲੀ ਸਾਰਾ ਕੁਝ ਸਾਂਭ ਲੈਂਦੀ ਮੈਂ ਕੱਲੀ ਸਾਂ।
ਕਿਤੇ ਨਹੀਂ ਜਾਣਾ ਅਸੀਂ ਅਸੀਂ ਬੀਬੀ ਹੁਣ ਮੰਮੀ ਉਹਨਾਂ ਨਾਲ ਪ੍ਰੈਂਕ ਕਰ ਪ੍ਰੈਂਕ ਕਰਦੇ ਹੀ ਅਸੀਂ। ਹਨਾ ਪਿੰਦਿਆ ਉਹ
ਹਮ।
ਹੂੰ ਉਹ ਆਹੋ
ਬੋਲ ਪਾ ਉਹ ਕਾ ਸੱਚੀ ਲੱਗ ਗਿਆ ਤੈਨੂੰ ਅਸੀਂ ਤਾਂ ਨਹੀਂ ਛੱਡ ਕੇ ਚੱਲੇ।
ਉਹ ਪਿੰਦਾ ਤੇ ਕਰਦਾ ਬਹੁਤ ਜ਼ਿਆਦਾ ਤਾਂ ਨਹੀਂ ਬੋਲਦਾ।
ਉਹ ਨਹੀਂ
ਨਹੀਂ ਨਹੀਂ ਉਹ ਉਦਾਂ ਹੀ ਗੁੰਮ ਹੋਇਆ ਅੱਜ ਠੀਕ ਨੀਗਾ।
ਆ, ਨਹੀਂ ਨਹੀਂ ਉਹ ਗੱਲ ਉਹ ਨਹੀਂ ਗੀ ਮੈਂ ਕਹਿੰਦਾ ਸੀ ਵੀ ਕਈ ਵੇਲੇ ਬੰਦਾ ਹੋਂਗਾ ਨਾ ਲੈ ਜਵੇ ਵੀ ਇਹਨਾਂ ਨੇ ਸਾਰਿਆਂ ਨੇ ਚੱਲ ਜਾਣਾ ਜਿੱਦਾਂ ਮੰਮੀ ਦਾ ਮੂੰਹ ਹੋਰ ਤਰ੍ਹਾਂ ਕਰਕੇ ਬਹਿ ਗਈ ਸੀ।
ਠੀਕ ਕਿਉਂ ਨਹੀਂ ਹਾਂ।
ਸੱਚੀ ਏਦਾਂ ਹੀ ਆ ਤੁਸੀਂ ਦੇਖਿਆ ਵੀਡੀਓ ਦੇ ਵਿੱਚ ਮੰਮੀ ਦਾ ਮੂੰਹ। ਸਾਰੀ ਗੱਲ ਮੇਰੇ ਤੇ ਸੜਦੀ ਮੰਨੂ ਜੀ ਦਾ ਪਾਸਪੋਰਟ ਲੈ ਕੇ ਤੇ ਇਮੀਗ੍ਰੇਸ਼ਨ ਦੇ ਮੂਹਰੇ ਬੈਠੀ ਹੁੰਦੀ
ਅਸੀਂ ਤੁਹਾਨੂੰ ਛੱਡ ਕੇ
ਮੈਨੂੰ ਇਹ ਤੁਹਾਡੇ ਤੋਂ ਬਗੈਰ ਮਿੰਟ ਨਹੀਂ ਰਹਿ ਸਕਦੇ।
ਨਹੀਂ ਅਸੀਂ ਕਿੱਥੇ ਚੱਲੇ ਆ
ਤੇ ਅਸੀਂ ਤੁਹਾਨੂੰ ਕਿੱਥੇ ਛੱਡ ਕੇ ਜਾਣਾ ਹੈ
ਆ ਤੁਹਾਡੇ ਤੋਂ ਬਗੈਰ ਅਸੀਂ ਰਹਿ ਨਹੀਂ ਸਕਦੇ ਹੁਣ ਸਾਡੇ ਵਿੱਚ ਜਾਨ ਹੈ ਨਹੀਂਗੀ ਅਸੀਂ ਤੇ ਮਾੜਾ ਮੋਟਾ ਹੀ ਤੁਰੇ ਫਿਰਦੇ।
ਅਸੀਂ ਕਿੱਥੇ ਚੱਲੇ ਆ ਹਮ, ਨਹੀਂ ਅਸੀਂ ਨਹੀਂ ਕਿਤੇ ਵੀ ਚੱਲੇ ਅਸੀਂ ਤਾਂ ਪ੍ਰੈਂਕ ਕਰਦੇ ਸੀਗੇ ਬਸ।
ਆ
ਤੇ
ਤੇ ਓਕੇ ਬਾਏ। ਤੇ ਪ੍ਰੈਂਕ ਤੁਸੀਂ ਦੇਖ ਹੀ ਲਿਆ।
ਦੱਸਿਆ
ਬਾਬਾ ਏਦਾਂ ਦੀਆਂ ਨੋਹਾਂ ਸਾਰਿਆਂ ਨੂੰ ਦਈ।
ਬੀਬੀ ਦੀਆਂ ਤੇ ਹੁਣੇ 2 ਮਿੰਟ ਦੀ ਗੱਲਾਂ ਸੌ ਗਈਆਂ ਉਹ ਥੋੜੀਆਂ ਟੈਨਸ਼ਨ ਲੈ ਗਈ ਬੀਬੀ। ਲੈ ਏਦਾਂ ਕੀ ਕਰ ਉਹ ਬੀਬੀ
ਏਦਾਂ ਦੀਆਂ
ਇਹ ਮੁੰਡਾ ਬੜਾ ਅਸਤਰ ਆ
ਮਾਰੀ ਜਾਂਦੀ ਮੇਰੇ ਬੀਬੀ
ਹੈ
ਇਹਨੇ ਇਹਨੇ ਸਾਨੂੰ ਕਿਹਾ ਆ
ਮਾਰੀ ਜਾਂਦੀ ਹੈ ਜੀ ਮੇਰੇ।
ਹੂੰ ਹੂੰ ਹੂੰ
ਇਹਨੇ ਸਾਨੂੰ ਕਿਹਾ ਆ। ਹੈਰੀ ਨੇ। ਇਹ ਪ੍ਰੈਂਕ ਕਹਿੰਦਾ ਆਪਾਂ ਬੀਬੀ ਪਾਪੇ ਨਾ ਪ੍ਰੈਂਕ ਕਰਦੇ ਭਗਾਈਏ
ਆਹੋ ਕਹਿੰਦਾ ਇਹ ਫਰੈਂਕ ਕਰੋ ਪਕਾਈਏ ਮਤਲਬ ਕਹਿੰਦਾ ਪਕਾਈਏ।
ਚਲੋ ਠੀਕ ਆ ਓਕੇ ਬਾਏ ਹੁਣ ਲੜਾਈ ਹੋਣ ਲੱਗੀ ਆ ਤੇ ਬਲੌਗ ਨੂੰ
ਆ ਦੇਖ ਇਹ
ਇਹ ਤਾਂ ਹੈ ਹੀ ਲੁੱਚਾ ਪੂਰਾ
ਲਾਈਕ ਕਰ ਦਿਓ ਵੀ
ਹੈਰੀ ਦੇ ਛਿੱਤਰ ਪੈ ਗਏ।
ਲੁੱਚਾ ਆ ਪੂਰਾ ਹੈ।
ਚਲੋ ਓਕੇ ਬਾਏ ਓਕੇ ਬਾਏ।